ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਜੀਤ ਸਿੰਘ ਅਤੇ ਸਵਾਗਤ ਕਰਦੇ ਹਾਂ ਤੁਹਾਡਾ Rj vlogz ਤੇ। ਇਹ ਅੱਜ ਆਪਣੀ ਪਹਿਲੀ ਵੀਡੀਓ ਤੇ ਅੱਜ ਅਸੀਂ ਦਰਸ਼ਨ ਕਰਾਂਗੇ ਉਸ ਭਾਗਾਂ ਵਾਲੇ ਸਥਾਨ ਤੇ, ਜਿਸ ਸਥਾਨ ਤੇ ਤੀਸਰੇ ਪਾਤਸ਼ਾਹ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ। ਅੱਜ ਅਸੀਂ ਦਰਸ਼ਨ ਕਰਾਂਗੇ ਉਸ ਸਥਾਨ ਦੇ, ਜਿਸ ਸਥਾਨ ਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਸੰਗਤਾਂ ਨੂੰ ਦਰਸ਼ਨ ਦੇਣ ਦੀ ਬਜਾਏ ਬਾਹਰ ਤਖਤੀ ਦੇ ਉੱਤੇ ਇਹ ਲਿਖ ਕੇ ਲਾ ਦਿੱਤਾ ਗਿਆ ਸੀਗਾ ਕਿ ਜੋ ਵੀ ਸਿੱਖ ਦਰਵਾਜ਼ਾ ਖੋਲ੍ਹ ਕੇ ਸਾਡੇ ਦਰਸ਼ਨ ਕਰੇਗਾ ਉਹ ਸਾਡਾ ਸਿੱਖ ਨਹੀਂ, ਅਸੀਂ ਉਸਦੇ ਗੁਰੂ ਨਹੀਂ। ਉਸ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੇ ਸੰਗਤਾਂ ਵਾਸਤੇ ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਦੇ ਰਾਹ ਖੋਲ੍ਹੇ ਸਨ। ਸੋ ਆਓ ਚੱਲਦੇ ਹਾਂ Gurudwara San Sahib ਅਤੇ ਦਰਸ਼ਨ ਕਰਦੇ ਹਾਂ ਤੇ ਨਾਲ ਨਾਲ ਜਾਣਦੇ ਹਾਂ ਉਸ ਦੇ ਇਤਿਹਾਸ ਦੇ ਬਾਰੇ। ਇਹ ਸਥਾਨ ਅੰਮ੍ਰਿਤਸਰ ਤੋਂ ਛੇਹਰਟਾ ਸਾਹਿਬ ਅਤੇ ਛੇਹਰਟਾ ਸਾਹਿਬ ਤੋਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਵਾਲੇ ਰੋਡ ਤੇ ਸਥਿਤ ਹੈ ਜੀ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਇਹ ਪਿੰਡ ਬਾਸਰਕੇ ਗਿੱਲਾਂ ਅੰਮ੍ਰਿਤਸਰ ਤੋਂ ਲਗਭਗ ਨੌ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਅਤੇ ਤੀਜੇ ਪਾਤਸ਼ਾਹ ਜੀ ਦਾ ਜਨਮ ਵੀ ਇਸੇ ਪਿੰਡ ਵਿੱਚ ਹੀ ਹੋਇਆ ਸੀ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਅੰਮ੍ਰਿਤਸਰ ਤੋਂ ਛੇਹਰਟਾ ਸਾਹਿਬ ਮੇਨ ਚੌਂਕ ਦੇ ਵਿੱਚ ਤੇ ਇੱਥੋਂ ਅਸੀਂ ਖੱਬੇ ਪਾਸੇ ਵਾਲੀ ਸਾਈਡ ਨੂੰ ਮੁੜਾਂਗੇ, ਜੋ ਕਿ ਉੱਧਰਲੇ ਪਾਸੇ ਮੇਨ ਬਾਜ਼ਾਰ ਹੈ ਤੇ ਅਗਲੇ ਪਾਸੇ ਪਾਤਸ਼ਾਹੀ ਛੇਵੀਂ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ, ਜਿਸ ਦੇ ਅਸੀਂ ਰੋਡ ਤੋਂ ਹੀ ਦਰਸ਼ਨ ਕਰਦੇ ਹੋਏ ਅੱਗੇ ਜਾਵਾਂਗੇ। ਸੋ ਇਹ ਹੈ ਜੀ ਮੇਨ ਬਾਜ਼ਾਰ ਸ੍ਰੀ ਛੇਹਰਟਾ ਸਾਹਿਬ ਜੀ ਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗੁਰ ਇਤਿਹਾਸ ਦੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਨਮ ਸੰਨ ਚੌਦਾਂ ਸੌ ਉਨਾਸੀ ਨੂੰ ਪਿਤਾ ਤੇਜਭਾਨ ਅਤੇ ਮਾਤਾ ਸੁਲੱਖਣੀ ਦੀ ਕੁੱਖੋਂ ਹੋਇਆ। ਆਪ ਜੀ ਦਾ ਸੁਭਾਅ ਨਰਮ ਅਤੇ ਭਗਤੀ ਭਾਵ ਵਾਲਾ ਸੀ। ਆਪ ਜੀ ਸੰਸਾਰੀ ਕੰਮਾਂ ਦੇ ਨਾਲ ਨਾਲ ਸਾਧੂ ਸੰਤਾਂ ਦੇ ਨਾਲ ਵਿਚਾਰ ਅਤੇ ਗੰਗਾ ਇਸ਼ਨਾਨ ਨੂੰ ਜਾਇਆ ਕਰਦੇ ਸੀ। ਇੱਕ ਵਾਰ ਆਪ ਗੰਗਾ ਤੋਂ ਇਸ਼ਨਾਨ ਕਰਕੇ ਵਾਪਸ ਆ ਰਹੇ ਸੀ ਤਾਂ ਆਪ ਦੀ ਭੇਟ ਇੱਕ ਬ੍ਰਹਮਚਾਰੀ ਸਾਧੂ ਨਾਲ ਹੁੰਦੀ ਹੈ ਅਤੇ ਆਪ ਜੀ ਦੇ ਵਿਚਾਰਾਂ ਤੋਂ ਬਹੁਤ ਖੁਸ਼ ਹੁੰਦਾ ਹੈ।
ਸਾਥੀਓ, ਚੱਲਦੇ ਚੱਲਦੇ ਅਸੀਂ ਆ ਗਏ ਹਾਂ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ।
ਪਰ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਆਪ ਨੇ ਅਜੇ ਤੱਕ ਕੋਈ ਗੁਰੂ ਹੀ ਨਹੀਂ ਧਾਰਿਆ ਤਾਂ ਉਹ ਬਹੁਤ ਨਾਰਾਜ਼ ਹੁੰਦੇ ਹਨ ਅਤੇ ਉੱਥੋਂ ਚਲੇ ਜਾਂਦੇ ਹਨ।
ਫਿਰ ਕੁਝ ਦਿਨਾਂ ਬਾਅਦ ਬੀਬੀ ਅਮਰੋ ਜੀ, ਜੋ ਕਿ ਭਾਈ ਜੱਸ ਜੀ ਆਪ ਜੀ ਦੇ ਭਤੀਜੇ ਦੀ ਘਰਵਾਲੀ ਸਨ ਅਤੇ ਗੁਰੂ ਅੰਗਦ ਪਾਤਸ਼ਾਹ ਜੀ ਦੀ ਸੁਪੁੱਤਰੀ ਸਨ, ਇੱਕ ਦਿਨ ਉਹ ਅੰਮ੍ਰਿਤ ਵੇਲੇ ਦੁੱਧ ਰਿੜਕਦੇ ਹੋਏ ਬਾਣੀ ਆਸਾ ਦੀ ਵਾਰ ਦੇ ਪਾਠ ਉਚਾਰ ਰਹੇ ਸਨ। ਜਦੋਂ ਆਪ ਜੀ ਨੇ ਇਹ ਗੁਰਬਾਣੀ ਸੁਣੀ ਤਾਂ ਆਪ ਜੀ ਨੂੰ ਬਹੁਤ ਚੰਗਾ ਲੱਗਿਆ। ਆਪ ਜੀ ਬੀਬੀ ਅਮਰੋ ਜੀ ਦੇ ਨਾਲ ਖਡੂਰ ਸਾਹਿਬ ਆ ਗਏ ਅਤੇ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ। ਆਪ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਆਪ ਜੀ ਨੂੰ ਗੁਰਗੱਦੀ ਬਖਸ਼ ਦਿੱਤੀ ਅਤੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੇ ਧਰ, ਨਿਧੀਰਨ ਕੇ ਧੀਰ ਜਿਹੇ ਬਹੁਤ ਸਾਰੇ ਵਰ ਦਿੱਤੇ ਅਤੇ ਬਖਸ਼ਿਸ਼ਾਂ ਕੀਤੀਆਂ। ਪਰ ਇਸ ਗੱਲ ਤੋਂ ਗੁਰੂ ਅੰਗਦ ਪਾਤਸ਼ਾਹ ਦੇ ਬੇਟੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਖਾਰ ਖਾਣ ਲੱਗ ਪੈਂਦੇ। ਉਹ ਨਹੀਂ ਸਨ ਚਾਹੁੰਦੇ ਕਿ ਇਹ ਗੱਦੀ ਕਿਸੇ ਹੋਰ ਨੂੰ ਮਿਲੇ। ਪਰ ਗੁਰੂ ਅੰਗਦ ਪਾਤਸ਼ਾਹ ਦੇ ਹੁਕਮ ਦੇ ਨਾਲ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਜਾਂਦੇ ਹਨ।
ਬਾਜੀ ਬਸ ਥੋੜਾ ਹੀ ਦੂਰ ਰਹਿ ਗਿਆ ਹੈ ਜੀ ਗੁਰਦੁਆਰਾ ਸ੍ਰੀ ਸੰਨ ਸਾਹਿਬ। ਬਸ ਦੋ ਚਾਰ ਸੌ ਮੀਟਰ ਦੀ ਹੋਰ ਦੂਰੀ ਰਹਿ ਗਈ ਹੈ, ਉਸ ਤੋਂ ਬਾਅਦ ਫਿਰ ਆਪਾਂ ਪਹੁੰਚਣ ਹੀ ਵਾਲੇ ਹਾਂ।
ਇੱਕ ਦਿਨ ਦੀਵਾਨ ਵਿੱਚ ਬੈਠੇ ਗੁਰੂ ਜੀ ਨੇ ਭਾਈ ਦਾਤੂ ਜੀ ਆ ਕੇ ਲੱਤ ਮਾਰਦੇ ਹਨ, ਪਰ ਗੁਰੂ ਜੀ ਸ਼ਾਂਤ ਰਹਿੰਦੇ ਹਨ ਅਤੇ ਇੱਕ ਦਿਨ ਚੁੱਪ ਚਪੀਤੇ ਗੋਇੰਦਵਾਲ ਛੱਡ ਕੇ ਆਪਣੇ ਪਿੰਡ ਬਾਸਰਕੇ ਆ ਕੇ ਇੱਕ ਕੱਚੇ ਕੋਠੇ ਵਿੱਚ ਸਮਾਧੀ ਲਾ ਕੇ ਬੈਠ ਜਾਂਦੇ ਹਨ। ਇੱਧਰ ਜਦੋਂ ਸੰਗਤਾਂ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨਹੀਂ ਦਿਸਦੇ ਤਾਂ ਉਹ ਪਰੇਸ਼ਾਨ ਹੋ ਕੇ ਬਾਬਾ ਬੁੱਢਾ ਜੀ ਪਾਸ ਜਾ ਕੇ ਬੇਨਤੀ ਕਰਦੇ ਹਨ। ਬਾਬਾ ਬੁੱਢਾ ਜੀ ਗੁਰੂ ਪਾਤਸ਼ਾਹ ਦੀ ਘੋੜੀ ਸ਼ਿੰਗਾਰ ਕੇ ਛੱਡ ਦਿੰਦੇ ਹਨ ਅਤੇ ਘੋੜੀ ਜਿੱਧਰ ਨੂੰ ਜਾਂਦੀ ਹੈ, ਬਾਬਾ ਬੁੱਢਾ ਜੀ ਅਤੇ ਸਿੱਖ ਸੰਗਤਾਂ ਉਹਨਾਂ ਦੇ ਨਾਲ ਪਿੱਛੇ ਪਿੱਛੇ ਚੱਲ ਪੈਂਦੀਆਂ ਹਨ ਅਤੇ ਘੋੜੀ ਇਸ ਸਥਾਨ ਤੇ ਰੁਕਦੀ ਹੈ ਜਿੱਥੇ ਪਾਤਸ਼ਾਹ ਜੀ ਭਗਤੀ ਵਿੱਚ ਲੀਨ ਹੁੰਦੇ ਹਨ। ਜਦੋਂ ਬਾਬਾ ਜੀ ਅਤੇ ਸਿੱਖ ਸੰਗਤਾਂ ਉਸ ਦਰਵਾਜ਼ੇ ਵੱਲ ਵਧਦੀਆਂ ਹਨ ਤਾਂ ਦਰਵਾਜ਼ੇ ਉੱਪਰ ਇੱਕ ਤਖਤੀ ਟੰਗੀ ਹੁੰਦੀ ਹੈ, ਜਿਸ ਦੇ ਉੱਪਰ ਲਿਖਿਆ ਹੋਇਆ ਹੁੰਦਾ ਹੈ ਕਿ ਜੋ ਵੀ ਇਸ ਦਰਵਾਜ਼ੇ ਨੂੰ ਖੋਲ੍ਹ ਕੇ ਅੰਦਰ ਆਏਗਾ, ਸਾਡਾ ਸਿੱਖ ਨਹੀਂ ਹੋਏਗਾ। ਇਹ ਸਭ ਦੇਖ ਕੇ ਸੰਗਤਾਂ ਵਿਰਾਗ ਵਿੱਚ ਚਲੀਆਂ ਜਾਂਦੀਆਂ ਹਨ ਅਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਕੋਈ ਜੁਗਤੀ ਲੱਭਣ ਲਈ ਆਖਦੀਆਂ ਹਨ। ਤਾਂ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਉਸ ਕੱਚੇ ਕੋਠੇ ਨੂੰ ਸੰਨ ਲਗਾਉਂਦੇ ਹਨ ਅਤੇ ਆਪ ਵੀ ਦਰਸ਼ਨ ਕਰਦੇ ਹਨ ਅਤੇ ਸੰਗਤਾਂ ਨੂੰ ਵੀ ਦਰਸ਼ਨ ਕਰਾਉਂਦੇ ਹਨ ਤੇ ਗੁਰੂ ਪਾਤਸ਼ਾਹ ਨੂੰ ਬੇਨਤੀ ਕਰਦੇ ਹਨ ਕਿ ਪਾਤਸ਼ਾਹ ਜੀ, ਆਪ ਜੀ ਦੇ ਬਚਨ ਅਟਲ ਹਨ। ਅਸੀਂ ਕਮਰੇ ਦੇ ਦਰਵਾਜ਼ੇ ਥਾਣੀ ਨਹੀਂ, ਬਲਕਿ ਕਮਰੇ ਦੀ ਪਿਛਲੀ ਸਾਈਡ ਤੋਂ ਵੱਡੀ ਸਾਰੀ ਮੋਰੀ ਕਰਕੇ ਕਮਰੇ ਦੇ ਵਿੱਚ ਦਾਖਲ ਹੋਏ ਹਾਂ ਅਤੇ ਆਪ ਜੀ ਦੇ ਦਰਸ਼ਨ ਕੀਤੇ ਹਨ। ਇਸ ਗੱਲ ਤੇ ਗੁਰੂ ਪਾਤਸ਼ਾਹ ਬਹੁਤ ਪ੍ਰਸੰਨ ਹੋਏ ਅਤੇ ਅਸੀਸਾਂ ਦਿੱਤੀਆਂ।
ਹਾਂਜੀ, ਗੁਰਦੁਆਰਾ ਸੰਨ ਸਾਹਿਬ ਦੇ ਨਾਲ ਨਾਲ ਹੀ ਸੋਚਿਆ ਕਿ ਗੁਰਦੁਆਰਾ ਜਨਮ ਸਥਾਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਜਾਣ। ਗੁਰੂ ਅਮਰਦਾਸ ਪਾਤਸ਼ਾਹ ਦੇ ਸਥਾਨ ਤੇ ਹੀ ਪਹੁੰਚੇ ਹਾਂ। ਸੋ ਪਹਿਲਾਂ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਚੱਲਾਂਗੇ ਸ੍ਰੀ ਸੰਨ ਸਾਹਿਬ। ਸੋ ਚੱਲਦੇ ਹਾਂ ਫਿਰ ਅੰਦਰ ਤੇ ਕਰਦੇ ਹਾਂ ਦਰਸ਼ਨ ਬਈ। ਤੇ ਇੱਧਰਲੀ ਸਾਈਡ ਹੈਗਾ ਜੀ ਬੀਬੀ ਅਮਰੋ ਜੀ ਦਾ ਅੰਗੀਠਾ। ਸਾਹਮਣੇ ਤੁਹਾਨੂੰ ਬੋਰਡ ਵੀ ਨਜ਼ਰ ਆ ਰਿਹਾ। ਆਪਾਂ ਅੰਦਰ ਪਹਿਲਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਤੇ ਦਰਸ਼ਨ ਕਰਦੇ ਹਾਂ।
ਕਾਲ ਹੈ, ਉਹਨੂੰ ਇਹ ਕਾਲ ਔਰ ਸਾਡੇ ਇਸ ਸਰਵਣਾ ਦੇ ਉੱਤੇ ਸਾਡੀ ਜੀਭ ਲਾਏ ਆ ਸਾਡੇ ਸਰੀਰ ਨੂੰ, ਇਹ ਕਿਸ ਕਰਕੇ ਲਾਏ ਆ? ਤੇ ਜਦੋਂ ਗੁਰੂ ਨੂੰ ਖੋਜੀ ਲੈਂਦੇ ਆ ਤੇ ਗੁਰੂ ਸਾਨੂੰ ਸਮਝਾਉਣਾ ਕਰਦੇ ਨੇ, ਇਹ ਜੋ ਉਹ ਸੱਚ ਦੀ ਬਾਣੀ ਹੈ, ਜੋ ਉਹ ਮਾਲਕ ਪਰਮੇਸ਼ਰ ਦਾ ਜੋ ਨਾਮ ਹੈ, ਉਸ ਨੂੰ ਸੁਣਨਾ ਕਰੋ। ਰਸਨਾ ਸੋਈ ਲੋਭ ਮੀਠੇ ਸਾਦ। ਜਿਹੜੀ ਇਹ ਸਾਡੀ ਰਸਨਾ ਹੈ, ਇਹ ਤਰ੍ਹਾਂ ਤਰ੍ਹਾਂ ਦੇ ਰਸਾਂ ਦੇ ਵਿੱਚ ਜਿਹੜਾ ਆ ਗਲਤਾਨ ਹੋ ਚੁੱਕੀ। ਤਰ੍ਹਾਂ ਤਰ੍ਹਾਂ ਦੇ ਇਹਨੂੰ ਪੰਜਾਂ ਨੇ ਸੰਸਾਰੀ ਰਸਾਂ ਦੇ ਉੱਤੇ ਲਾ ਦਿੱਤਾ। ਉਹਨਾਂ ਰਸਾਂ ਦੇ ਵਿੱਚ ਇੰਨਾ ਗਲਤਾਨ ਹੋ ਚੁੱਕੀ ਹੈ, ਇਹਦੀ ਪਿਆਸ ਖਤਮ ਹੀ ਨਹੀਂ ਹੋ ਰਹੀ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ ਨੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਬਾਕੀ ਜਦੋਂ ਵੀ ਤੁਸੀਂ ਸੰਨ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹੋ ਤਾਂ ਇਸ ਸਥਾਨ 'ਤੇ ਜ਼ਰੂਰ ਦਰਸ਼ਨ ਕਰਕੇ ਜਾਇਓ। ਬਹੁਤ ਆਨੰਦਮਈ ਜਗ੍ਹਾ ਹੈ, ਬਹੁਤ ਆਨੰਦ ਆਏਗਾ। ਹਾਂਜੀ ਸਾਥੀਓ, ਹੁਣ ਅਸੀਂ ਪਹੁੰਚ ਗਏ ਹਾਂ Gurudwara san sahib। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਦ੍ਰਿਸ਼। ਜਿਹੜੀ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਜੇ, ਇਹ ਬਾਬਾ ਬੁੱਢਾ ਸਾਹਿਬ ਵਾਲੇ ਪਾਸੇ ਵਾਲੀ, ਔਰ ਇੱਧਰਲੀ ਸਾਈਡ ਅੰਮ੍ਰਿਤਸਰ ਤੋਂ ਜਿਹੜੀ ਸੜਕ ਆ ਰਹੀ ਹੈ, ਇਹ ਉਹ ਸੜਕ ਹੈ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਡਿਉਢੀ ਲੰਘਦਿਆਂ ਸਾਰ ਹੀ ਉਹ ਸਾਹਮਣੇ ਆਪਾਂ ਨੂੰ ਨਜ਼ਰ ਆ ਰਿਹਾ ਹੈ ਦਰਬਾਰ ਅਤੇ ਕਾਫੀ ਸੁੰਦਰ ਦ੍ਰਿਸ਼ ਨਜ਼ਰ ਆਉਂਦਾ ਜਦੋਂ ਅਸੀਂ ਅੰਦਰ ਜਾਂਦੇ ਹਾਂ। ਤੇ ਥੋੜ੍ਹੇ ਕਦਮ ਹੀ ਜਾ ਕੇ ਆਪਾਂ ਨੂੰ ਸਾਹਮਣੇ ਜੋੜੇ ਘਰ ਨਜ਼ਰ ਆ ਰਿਹਾ। ਉਹ ਜੋੜੇ ਘਰ ਦੇ ਵਿੱਚ ਆਪਾਂ ਜੋੜੇ ਜਮ੍ਹਾਂ ਕਰਾ ਕੇ ਉਸ ਤੋਂ ਬਾਅਦ ਵਿੱਚ ਫਿਰ ਇਹ ਪਾਰਕਾਂ ਕੁਛ ਬਣੀਆਂ ਹੋਈਆਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਸਾਹਮਣੇ, ਬਹੁਤ ਸੋਹਣੀਆਂ ਲੱਗਦੀਆਂ। ਇਹ ਜੀ ਦਰਬਾਰ ਸਾਹਿਬ ਦੇ ਬਾਹਰ ਦੀਆਂ ਤਸਵੀਰ ਤਸਵੀਰਾਂ ਨੇ ਗੁਰਦੁਆਰਾ ਸਾਹਿਬ ਦੇ, ਕੁਛ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਗੁਰਦੁਆਰਾ ਸਾਹਿਬ। ਇਸ ਦੇ ਖੱਬੇ ਹੱਥ ਹੀ ਸਾਹਮਣੇ ਜਿੱਥੇ ਇਤਿਹਾਸ ਦਾ ਬੋਰਡ ਲੱਗਾ ਹੋਇਆ ਹੈ, ਉਹਦੇ ਨਾਲ ਹੀ ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾ ਸਕਦੀ ਹੈ। ਹੁਣੇ ਤੁਹਾਨੂੰ ਵਿਖਾਉਂਦੇ ਹਾਂ ਥੋੜ੍ਹਾ ਜਿਹਾ ਅਗਾੜੀ ਜਾ ਕੇ। ਇਹ ਸਾਹਮਣੇ ਇਤਿਹਾਸ ਲਿਖਿਆ ਹੋਇਆ, ਜੇ ਕਿਸੇ ਵੀਰ ਜਾਂ ਭੈਣ ਨੂੰ ਆਪਣੀ ਸਮਝ ਨਹੀਂ ਲੱਗੀ ਤਾਂ ਇਹਦੀ ਫੋਟੋ ਸਕਰੀਨਸ਼ਾਟ ਲੈ ਕੇ ਅਤੇ ਪ੍ਰੋਪਰ ਇਤਿਹਾਸ ਪੜ੍ਹ ਸਕਦਾ। ਇਹ ਜੀ ਜਿੱਥੋਂ ਆਪਾਂ ਦੇਗ ਕਰਵਾ ਸਕਦੇ ਹਾਂ, ਇੱਥੋਂ ਪ੍ਰਸ਼ਾਦ ਲੈ ਕੇ। ਹਾਂਜੀ, ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦੇ ਪਿਛਲੀ ਸਾਈਡ 'ਤੇ ਗੁਰੂ ਘਰ ਦਾ ਸਰੋਵਰ ਜਿਹੜਾ ਬਣਿਆ ਹੋਇਆ ਹੈ, ਉਹ ਦਰਬਾਰ ਸਾਹਿਬ ਦੇ ਪਿਛਲੀ ਸਾਈਡ 'ਤੇ ਬਣਿਆ ਹੋਇਆ ਹੈ। ਬਹੁਤ ਸੋਹਣਾ ਦ੍ਰਿਸ਼ ਇੱਥੋਂ ਨਜ਼ਰ ਆਉਂਦਾ ਹੈ ਜੀ। ਥੱਲੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਹੁਣ। ਕੁਝ ਬਹੁਤ ਸੋਹਣਾ ਨਜ਼ਰ ਆ ਰਿਹਾ ਇੱਥੋਂ, ਬੜਾ ਸ਼ਾਂਤ ਜਿਹਾ ਮਾਹੌਲ ਹੈ ਇੱਥੇ। ਤੁਸੀਂ ਦਸ ਮਿੰਟ ਇੱਥੇ ਬੈਠੋਗੇ, ਬਹੁਤ ਆਨੰਦ ਆਏਗਾ ਜੀ। ਆਓ ਸਾਥੀਓ, ਹੁਣ ਆਪਾਂ ਅੰਦਰ ਚੱਲਦੇ ਹਾਂ ਅਤੇ ਉਸ ਕੰਧ ਦੇ ਦਰਸ਼ਨ ਕਰਦੇ ਹਾਂ ਜਿਸ ਕੰਧ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਸੰਨ ਲਾ ਕੇ ਗੁਰੂ ਅਮਰਦਾਸ ਪਾਤਸ਼ਾਹ ਦੇ ਦਰਸ਼ਨ ਕੀਤੇ ਸੀ। ਇਹ ਦਰਬਾਰ ਸਾਹਿਬ ਦਾ ਅੰਦਰੋਂ ਦ੍ਰਿਸ਼ ਹੈ ਜੀ। ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਕੰਧ ਜਿਹਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਸੰਨ ਲਾ ਕੇ ਤੀਜੇ ਪਾਤਸ਼ਾਹ ਦੇ ਨਾਲੇ ਆਪ ਦਰਸ਼ਨ ਕੀਤੇ ਸੀ, ਨਾਲੇ ਸੰਗਤਾਂ ਨੂੰ ਦਰਸ਼ਨ ਕਰਵਾਏ ਸੀ।
ਤਾਂ ਉਸ ਵੇਲੇ ਗੁਰੂ ਜੀ ਨੇ ਖੁਸ਼ ਹੋ ਕੇ ਇਸ ਸਥਾਨ ਨੂੰ ਵਰ ਦਿੱਤਾ ਸੀ। ਸੰਨ ਬੀਚ ਜੋ ਨਰ ਲਖ ਜਾਵੇ, ਸੋ ਨਰ ਜਮ ਕੇ ਪੰਥ ਨਾ ਪਾਵੇ। ਇਤਿਹਾਸਿਕ ਸਾਖੀਆਂ ਦੇ ਮੁਤਾਬਕ ਜੋ ਵੀ ਪ੍ਰਾਣੀ ਇਸ ਸੰਨ ਦੇ ਵਿੱਚੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਲੰਘ ਕੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਦਾ ਹੈ, ਗੁਰੂ ਪਾਤਸ਼ਾਹ ਉਸ ਦੀਆਂ ਚੁਰਾਸੀ ਲੱਖ ਜੂਨੀਆਂ ਕੱਟਣ ਦੇ ਵਿੱਚ ਸਹਾਈ ਹੁੰਦੇ ਹਨ। ਇਸੇ ਤਰ੍ਹਾਂ ਅੱਜ ਵੀ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਦੀਆਂ ਹਨ ਅਤੇ ਇਸ ਸੰਨ ਦੇ ਵਿੱਚੋਂ ਲੰਘ ਕੇ ਗੁਰੂ ਪਾਤਸ਼ਾਹ ਦੇ ਨਤਮਸਤਕ ਹੁੰਦੀਆਂ ਹਨ ਅਤੇ ਆਪਣੀ ਚੁਰਾਸੀ ਕੱਟਣ ਦੀਆਂ ਅਰਦਾਸਾਂ ਕਰਦੀਆਂ ਹਨ। ਸੋ ਬਹੁਤ ਸਾਰੀਆਂ ਸੰਗਤਾਂ ਇਸ ਸੰਨ ਦੇ ਵਿੱਚੋਂ ਰੋਜ਼ਾਨਾ ਦੀ ਤਰ੍ਹਾਂ ਲੰਘਦੀਆਂ। ਸੋ ਸਾਥੀਓ, ਜਿਹੜੀ ਵੀ ਸੰਗਤ ਦਰਸ਼ਨਾਂ ਨੂੰ ਆਉਂਦੀ ਹੈ, ਚਾਹੇ ਉਹ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਆਉਂਦੀ ਹੈ, ਚਾਹੇ ਉਹ ਛੇਹਰਟਾ ਸਾਹਿਬ ਜਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦੀ ਹੈ, ਤੇ ਇਸ ਸਥਾਨ ਤੋਂ ਜ਼ਰੂਰ ਹੋ ਕੇ ਜਾਇਆ ਕਰੋ ਜੀ। ਬਹੁਤ ਸੋਹਣਾ ਸਥਾਨ ਹੈ ਜੀ ਅਤੇ ਬਹੁਤ ਹੀ ਸ਼ਾਂਤਮਈ ਮਾਹੌਲ ਹੈ ਇੱਥੇ। ਬਾਕੀ ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਦੂਸਰੀ ਸਾਈਡ। ਉਹ ਸਾਹਮਣੇ ਜੋ ਨਜ਼ਰ ਆ ਰਿਹਾ ਉਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਅਤੇ ਇਹ ਰਸਤਾ ਵੀ ਪਿਛਲੇ ਪਿਛਲੇ ਪਾਸੇ ਸਰੋਵਰ ਨੂੰ ਜਾਂਦਾ ਹੈ। ਅਤੇ ਉਸ ਤੋਂ ਬਾਅਦ ਇੱਧਰ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਇਹ ਲੰਗਰ ਹਾਲ ਹੈ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ।
ਸਾਥੀਓ, ਇਹ ਸੀ ਗੁਰਦੁਆਰਾ ਸ੍ਰੀ ਸੰਨ ਸਾਹਿਬ ਅਤੇ ਉਸ ਦਾ ਇਤਿਹਾਸ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤਾਂ ਠੀਕ ਹੈ ਸਾਥੀ, ਫਿਰ ਹੁਣ ਕਰਦੇ ਹਾਂ ਵੀਡੀਓ the and. ਧੰਨਵਾਦ ਸਾਥੀਓ।